Punjab ਦੇ ਸਭ ਤੋਂ ਵੱਡੇ ਸ੍ਰੀ ਗੁਰੂ ਰਾਮਦਾਸ ਜੀ Guru ki Nagri ਸ੍ਰੀ ਅੰਮ੍ਰਿਤਸਰ ਸਾਹਿਬ ਦੇ ਹਵਾਈ ਅੱਡੇ ਨਵਾਂ ਰਿਕਾਰਡ ਹਵਾਈ ਅੱਡੇ ਨੇ ਸਥਾਪਿਤ ਕੀਤਾ। ਸਿਰਫ ਇੰਟਰਨੈਸ਼ਨਲ ਦੇ ਨਾਲ ਨਾਲ ਡੋਮੈਸਟਿਕ ਯਾਤਰੀਆਂ ਦੀ ਗਿਣਤੀ ਵਿੱਚ ਇੰਟਰਨੈਸ਼ਨਲ ਤਕਰੀਬਨ ਸਾਢੇ ਸਤਾਰਾਂ ਪ੍ਰਤੀਸ਼ਤ ਵਾਧਾ ਹੋਇਆ। ਨੌ ਲੱਖ ਇਕਿਆਸੀ ਹਜ਼ਾਰ ਯਾਤਰੀ ਸਨ ਪਿਛਲੇ ਸਾਲ ਫਾਈਨੈਂਸ਼ੀਅਲ ਈਅਰ, ਤੇ ਇਸ ਸਾਲ ਇਹ ਗਿਣਤੀ ਸਰ ਤੋਂ ਦੋ ਉਡਾਨਾਂ ਰੋਜ਼ ਦੀਆਂ ਦੁਬਈ ਦੀਆਂ ਏਅਰ India ਐਕਸਪ੍ਰੈਸ ਤੇ ਸਪਾਈਸ ਜੈਟ ਦੀਆਂ, ਤੇ ਏਅਰ India ਐਕਸਪ੍ਰੈਸ ਵੱਲੋਂ ਸ਼ਾਰਜਾ ਪੰਜ ਦਿਨ ਤੇ ਇੰਡੀਗੋ ਵੱਲੋਂ ਸ਼ਾਰਜਾ ਰੋਜ਼ਾਨਾ ਉਡਾਨ ਆਪਰੇਟ ਹੁੰਦੀ ਹੈ। ਤਕਰੀਬਨ ਪੱਚੀ ਤੋਂ ਛੱਬੀ ਉਡਾਨਾਂ ਹਫ਼ਤੇ 'ਚ ਆਪਰੇਟ ਹੁੰਦੀਆਂ ਨੇ ਦੁਬਈ ਤੇ ਸ਼ਾਰਜਾ। ਇਸ ਨੂੰ ਮੁਕਾਬਲਾ ਦੇ ਰਹੇ ਹਨ ਮਲੇਸ਼ੀਆ ਦੀਆਂ Airlines. ਇੰਟਰਨੈਸ਼ਨਲ ਫਲਾਈਟਸ ਵੀ ਲਗਾਤਾਰ ਵਾਧਾ ਹੋਇਆ ਹੈ। ਜਿੰਨਾ ਅਸੀਂ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਹਾਲੇ ਵੀ ਕਿ ਟੋਰਾਂਟੋ ਤੇ ਵੈਂਕੂਵਰ ਸਿੱਧੀਆਂ ਤੇ ਸਿੱਧੀਆਂ ਜੁੜਨ। ਹੋਰ ਵੀ ਡੈਸਟੀਨੇਸ਼ਨਸ ਹਨ ਜਿੱਥੋਂ ਕਿ ਸਿੱਧੀਆਂ ਫਲਾਈਟ ਸ਼ੁਰੂ ਹੋ ਸਕਦੀਆਂ ਹਨ। ਨਾਲ ਹੀ ਅਸੀਂ ਲੌਬੀ ਕਰ ਰਹੇ ਹਾਂ ਕਿ ਬੱਸ ਸੇਵਾ ਆਪਣੀ ਸੂਬਾ ਸਰਕਾਰ ਨੂੰ, Punjab ਦੀ ਨੂੰ ਅਸੀਂ ਕਈ ਸਾਲਾਂ ਤੋਂ ਬੇਨਤੀ ਕਰ ਰਹੇ। ਇਹ ਸਰਕਾਰ ਨਹੀਂ, ਇਹ ਸਰਕਾਰ ਦੇ ਵੀ ਤਿੰਨ ਸਾਲ ਹੋ ਗਏ ਨੇ, ਪਿਛਲੀ ਸਰਕਾਰ ਨੂੰ ਵੀ ਦੋ ਤਿੰਨ ਸਾਲ, ਕਈ ਸਾਲ ਬੇਨਤੀ ਕਰਦੇ ਰਹੇ ਕਿ ਅੰਮ੍ਰਿਤਸਰ, ਅਸੀਂ ਕੇਂਦਰ ਸਰਕਾਰ ਨੂੰ ਕਹੀ ਜਾਂਦੇ ਹਾਂ ਕਿ ਉਹ ਫਲਾਈਟਸ ਨਹੀਂ ਦਿੰਦੀਆਂ, ਜੇ ਜਦ ਕਿ ਫਲਾਈਟਸ ਤੇ ਏਅਰਲਾਈਨ ਨੇ ਸ਼ੁਰੂ ਕਰਨੀਆਂ ਹਨ, ਪਰ ਫੈਸਿਲਿਟੀਜ਼ ਉਹ ਦੇ ਰਹੇ ਨੇ। ਟਰਮੀਨਲ ਦੀ ਐਕਸਪੈਂਸ਼ਨ ਜਿਹੜੀ ਹੈ ਦਸ ਹਜ਼ਾਰ ਸਕੁਅਰ ਮੀਟਰ, ਉਹ ਪਲੈਨਿੰਗ 'ਚ ਹੈ। ਜਲੰਧਰੋਂ, ਲੁਧਿਆਣਿਓਂ, ਹੁਸ਼ਿਆਰਪੁਰ, ਮੋਗੇ ਤੋਂ, ਵੱਖ-ਵੱਖ ਥਾਵਾਂ ਤੋਂ ਉਹ ਬੱਸ ਤੇ ਆ ਸਕਦੇ ਨੇ। ਸਸਤੀ ਬੱਸ ਸੇਵਾ, ਟੈਕਸੀ ਕਰਨ ਦੀ ਬਜਾਏ ਜਾਂ ਆਪਣੀਆਂ ਗੱਡੀਆਂ ਤੇ ਆਉਣ ਦੀ ਬਜਾਏ। ਕਿੰਨੇ ਜਾਣੇ ਉਹਨਾਂ ਨੂੰ ਨਾਲ ਛੱਡਣ ਆਉਣਗੇ? ਇੱਕ ਬੰਦਾ ਆਏਗਾ, ਫਿਰ ਜਾਏਗਾ। ਜੇਕਰ ਇਹਨਾਂ ਸ਼ਹਿਰਾਂ ਤੋਂ, Punjab ਦੇ ਵੱਖ-ਵੱਖ ਸ਼ਹਿਰਾਂ ਤੋਂ ਦਿੱਲੀ ਲਈ ਬੱਸ ਸੇਵਾ ਸ਼ੁਰੂ ਕੀਤੀ ਜਾ ਸਕਦੀ ਹੈ ਤੇ ਇੰਨੀਆਂ ਫਲਾਈਟਸ ਰੋਜ਼ ਦੀਆਂ, ਤਕਰੀਬਨ ਸੱਠ ਤੋਂ ਪੈਂਹਠ ਫਲਾਈਟਸ ਹਨ ਅੰਮ੍ਰਿਤਸਰ ਦੀਆਂ, ਇੰਟਰਨੈਸ਼ਨਲ ਤੇ ਡੋਮੈਸਟਿਕ। ਲੋੜ ਹੈ Punjab ਸਰਕਾਰ ਨੂੰ ਇਸ ਵੱਲ ਧਿਆਨ ਦੇਣ ਦੀ। ਅਸੀਂ ਕਿਸੇ ਸਰਕਾਰ ਇੱਕ ਹੁਣ ਨਹੀਂ ਗੱਲ ਕਰ ਰਹੇ, ਪਿਛਲੀ ਸਰਕਾਰ ਨੇ ਵੀ ਇਗਨੋਰ ਕੀਤਾ, ਇਸ ਸਰਕਾਰ ਵੀ ਇਗਨੋਰ ਕਰ ਰਹੀ ਹੈ। ਅੰਮ੍ਰਿਤਸਰ ਨਾਲ ਵਿਤਕਰਾ Punjab ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਫਿਰ ਬੇਨਤੀ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਹੋਰ ਸਾਰਿਆਂ ਨੂੰ, ਮੰਤਰੀ ਜਿਹੜੇ ਹਨ ਸਰਦਾਰ ਲਾਲਜੀਤ ਭੁੱਲਰ ਜੀ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਬੱਸ ਸੇਵਾ ਕੁਝ ਤੇ ਸ਼ੁਰੂ ਕੀਤੀਆਂ ਜਾਣ। ਜਿਹੜੀ ਬੱਸ ਅੰਮ੍ਰਿਤਸਰੋਂ ਦਿੱਲੀ ਵੱਲ ਨੂੰ ਜਾਂਦੀ ਹੈ ਰਸਤੇ 'ਚ ਹੋ ਕੇ, ਉਹਨੂੰ Airport ਤੋਂ ਹੀ ਸ਼ੁਰੂ ਕੀਤਾ ਜਾਵੇ, ਤਾਂ ਜੋ ਉੱਧਰੋਂ ਆਏ ਨੇ ਉਹ ਸਵਾਰੀਆਂ ਜਲੰਧਰੋਂ ਚੜ੍ਹ ਕੇ ਜਿਹੜੀਆਂ ਉਤਰਦੀਆਂ ਨੇ, ਉੱਥੋਂ ਚੜ੍ਹ ਕੇ ਉਹ Amritsar Airport ਆ ਸਕਣ। ਸਵਾਗਤ ਹੈ ਜੀ, ਮੈਂ ਸਮੀਪ ਸਿੰਘ ਗੁਮਟਾਲਾ FlyAmritsar Initiative ਤੋਂ। ਪੰਜਾਬੀਆਂ ਲਈ ਚੰਗੀ ਖਬਰ, ਖੁਸ਼ਖਬਰੀ, ਉਹਨਾਂ ਵੱਲੋਂ Punjab ਦੇ ਸਭ ਤੋਂ ਵੱਡੇ ਸ੍ਰੀ ਗੁਰੂ ਰਾਮਦਾਸ ਜੀ Guru ki Nagri ਸ੍ਰੀ ਅੰਮ੍ਰਿਤਸਰ ਸਾਹਿਬ ਦੇ ਹਵਾਈ ਅੱਡੇ, ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਇੱਕ ਨਵਾਂ ਰਿਕਾਰਡ ਹਵਾਈ ਅੱਡੇ ਨੇ ਸਥਾਪਿਤ ਕੀਤਾ। ਫਾਈਨੈਂਸ਼ੀਅਲ ਈਅਰ, ਵਿੱਤੀ ਸਾਲ, ਜਿਹੜੇ ਕਿ ਕਿਤੇ ਵੀ ਦੁਨੀਆ ਭਰ 'ਚ ਫਾਈਨੈਂਸ਼ੀਅਲ ਈਅਰ ਪਹਿਲੀ ਅਪ੍ਰੈਲ ਤੋਂ ਲੈ ਕੇ ਇਕੱਤੀ ਮਾਰਚ ਉਸ ਤੋਂ ਅਗਲੇ ਸਾਲ ਤੱਕ ਹੁੰਦਾ ਹੈ। ਸੋ ਪਹਿਲੀ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਲੈ ਕੇ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਜਿਹੜੇ ਕਿ ਅੰਕੜੇ ਅਥਾਰਟੀ ਵੱਲੋਂ ਜਾਰੀ ਕੀਤੇ ਗਏ ਨੇ ਤੇ ਉਹਨਾਂ ਦਾ ਸਰਵੇ FlyAmritsar Initiative ਵੱਲੋਂ ਕੀਤਾ ਗਿਆ, ਸਾਰਾ ਵਿਸ਼ਲੇਸ਼ਣ ਤੇ ਉਹਦੇ ਵਿੱਚ ਸਾਨੂੰ ਖੁਸ਼ੀ ਹੈ ਕਿ ਅੰਮ੍ਰਿਤਸਰ ਨੇ ਪੈਂਤੀ ਲੱਖ ਪੈਂਤੀ ਲੱਖ ਯਾਤਰੀ ਜਿਹੜੇ ਨੇ ਉਹ ਇੱਥੋਂ ਉਹਨਾਂ ਨੇ Travel ਕੀਤਾ ਅੰਮ੍ਰਿਤਸਰ ਤੋਂ ਇਸ ਸਾਲ, ਪੈਂਤੀ ਪੁਆਇੰਟ ਪੈਂਤੀ ਲੱਖ ਬਤਾਲੀ ਹਜ਼ਾਰ ਅੱਠ ਸੌ ਅਠਾਸੀ, ਜੋ ਕਿ ਕੁੱਲ ਅੰਕੜੇ ਹਨ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ ਤਕਰੀਬਨ ਪੰਦਰਾਂ ਪਰਸੈਂਟ ਵੱਧ ਹੈ। ਉਸ ਵੇਲੇ ਤੀਹ ਲੱਖ ਪਚਾਸੀ ਹਜ਼ਾਰ ਯਾਤਰੀਆਂ ਨੇ ਪਿਛਲੇ ਸਾਲ Travel ਕੀਤਾ ਸੀ ਤੇ ਇਸ ਵਿੱਚ ਸਿਰਫ ਇੰਟਰਨੈਸ਼ਨਲ ਦੇ ਨਾਲ ਨਾਲ ਡੋਮੈਸਟਿਕ ਯਾਤਰੀਆਂ ਦੀ ਗਿਣਤੀ ਵਿੱਚ ਇੰਟਰਨੈਸ਼ਨਲ ਤਕਰੀਬਨ ਸਾਢੇ ਸਤਾਰਾਂ ਪ੍ਰਤੀਸ਼ਤ ਵਾਧਾ ਹੋਇਆ। ਸੋ ਨੌ ਲੱਖ ਇਕਿਆਸੀ ਹਜ਼ਾਰ ਯਾਤਰੀ ਸਨ ਪਿਛਲੇ ਸਾਲ ਫਾਈਨੈਂਸ਼ੀਅਲ ਈਅਰ ਤੇ ਇਸ ਸਾਲ ਇਹ ਗਿਣਤੀ ਤਕਰੀਬਨ ਪੌਣੇ ਦੋ ਲੱਖ ਵਧੀ ਹੈ ਤੇ ਹੁਣ ਗਿਆਰਾਂ ਲੱਖ ਤਰਵੰਜਾ ਹਜ਼ਾਰ, ਸਾਢੇ ਸਤਾਰਾਂ ਪ੍ਰਤੀਸ਼ਤ ਵਾਧਾ ਹੋਇਆ ਵਿਦੇਸ਼ ਤੋਂ ਵੀ। ਤੇ ਇਹਦੇ ਵਿੱਚ ਕਾਫੀ ਅੰਤਰਰਾਸ਼ਟਰੀ ਫਲਾਈਟਸ ਜਿਹੜੀਆਂ ਨੇ ਕੁਝ ਵਾਧਾ ਹੋਇਆ, ਕੁਝ ਸ਼ੁਰੂ ਹੋਈਆਂ। ਬੈਂਕਾਕ ਦੀ ਫਲਾਈਟ ਸ਼ੁਰੂ ਹੋਈ, Air India Express, Thai Lion Air ਨੇ ਸ਼ੁਰੂ ਕੀਤੀਆਂ ਹਨ ਦੋ Airport ਬੈਂਕਾਕ ਦੇ। ਮਲੇਸ਼ੀਆ Airlines ਰੋਜ਼ਾਨਾ ਹੋ ਗਈ, ਏਅਰ India ਨੇ ਬਰਮਿੰਘਮ ਦੀ ਫਲਾਈਟ ਵਧਾਈ ਹੈ। ਨੀਓਸ ਏਅਰਲਾਈਨ, ਜੋ ਕਿ ਮਿਲਾਨ ਲਈ ਤੇ ਰੋਮ ਲਈ ਫਲਾਈਟ ਆਪਰੇਟ ਕਰਦੀ ਹੈ, ਉਸ ਵੱਲੋਂ ਟੋਰਾਂਟੋ ਨੂੰ ਵੀ ਕਨੈਕਟ ਕੀਤਾ ਜਾਂਦਾ ਹੈ, ਉਹ ਵੀ ਅੰਤਰਰਾਸ਼ਟਰੀ ਸੰਪਰਕ ਦਿੰਦੀ ਹੈ। ਪਰ ਵੱਡੀ ਗਿਣਤੀ ਜਿਹੜੀ ਹੈ ਉਹ ਜਾਂਦੀ ਹੈ ਦੁਬਈ ਤੇ ਸ਼ਾਰਜਾ। ਅੰਮ੍ਰਿਤਸਰ ਤੋਂ ਦੋ ਉਡਾਨਾਂ ਰੋਜ਼ ਦੀਆਂ ਦੁਬਈ ਦੀਆਂ ਏਅਰ India ਐਕਸਪ੍ਰੈਸ ਤੇ ਸਪਾਈਸ ਜੈਟ ਦੀਆਂ, ਤੇ ਨਾਲ ਹੀ ਏਅਰ India ਐਕਸਪ੍ਰੈਸ ਵੱਲੋਂ ਸ਼ਾਰਜਾ ਪੰਜ ਦਿਨ ਤੇ ਇੰਡੀਗੋ ਵੱਲੋਂ ਸ਼ਾਰਜਾ ਰੋਜ਼ਾਨਾ ਉਡਾਨ ਆਪਰੇਟ ਹੁੰਦੀ ਹੈ। ਤਕਰੀਬਨ ਪੱਚੀ ਤੋਂ ਛੱਬੀ ਉਡਾਨਾਂ ਹਫ਼ਤੇ 'ਚ ਆਪਰੇਟ ਹੁੰਦੀਆਂ ਨੇ ਦੁਬਈ ਤੇ ਸ਼ਾਰਜਾ ਲਈ। ਪਰ ਇਸ ਨੂੰ ਮੁਕਾਬਲਾ ਦੇ ਰਹੇ ਹਨ ਮਲੇਸ਼ੀਆ ਦੀਆਂ Airlines. ਉਹਨਾਂ ਵੱਲੋਂ ਵੀ ਤਿੰਨ ਏਅਰਲਾਈਨਾਂ, ਬੈਟਿਕ ਏਅਰ, ਮਲੇਸ਼ੀਆ Airlines ਤੇ ਏਅਰ ਏਸ਼ੀਆ, ਉਹ ਕੁਆਲਾਲੰਪੁਰ ਲਈ ਫਲਾਈਟਸ ਆਪਰੇਟ ਕਰਦੇ ਹਨ। ਏਅਰ ਏਸ਼ੀਆ ਚਾਰ ਦਿਨ, ਬੈਟਿਕ ਵੀ ਚਾਰ ਦਿਨ ਤੇ ਮਲੇਸ਼ੀਆ ਰੋਜ਼ਾਨਾ। ਤੇ ਇਸੇ ਤਰ੍ਹਾਂ ਸਿੰਗਾਪੁਰ ਵੀ ਸਕੂਟ ਏਅਰਲਾਈਨ, ਤੇ ਇਹ ਚਾਰੋਂ Airlines ਸਿੰਗਾਪੁਰ ਤੇ ਕੁਆਲਾਲੰਪੁਰ ਰਾਹੀਂ ਆਸਟ੍ਰੇਲੀਆ ਨੂੰ ਜੋੜਦੀਆਂ ਹਨ ਤੇ ਨਿਊਜ਼ੀਲੈਂਡ ਨੂੰ ਵੀ ਮਲੇਸ਼ੀਆ ਏਅਰਲਾਈਨ ਕਨੈਕਟੀਵਿਟੀ ਦਿੰਦੀ ਹੈ। ਨਾਲ ਹੀ ਖੁਸ਼ੀ ਹੈ ਕਿ ਲੰਡਨ ਗੈਟਵਿਕ ਤੇ ਬਰਮਿੰਘਮ, ਇੱਥੇ ਵੀ ਇੱਥੇ ਲਈ ਵੀ ਫਲਾਈਟਸ ਹਨ। ਏਅਰ India ਇਸ ਨੂੰ ਜੋੜਦੀ ਹੈ ਤੇ ਇਹਦੇ ਵਿੱਚ ਗਿਣਤੀ ਵਿੱਚ ਲੰਡਨ ਲਈ ਵਾਧਾ ਕੀਤਾ ਗਿਆ ਇਸ ਸਾਲ ਪਹਿਲੀ ਅਪ੍ਰੈਲ ਤੋਂ, ਪਰ ਪਿਛਲੇ ਸਾਲ ਦੇ ਅੰਕੜਿਆਂ 'ਚ ਵਾਧਾ ਨਹੀਂ ਹੈ ਫਲਾਈਟਸ ਦਾ। ਪਰ ਚੰਗੀ ਗੱਲ ਇਹ ਹੈ ਕਿ ਇੰਟਰਨੈਸ਼ਨਲ ਫਲਾਈਟਸ ਵੀ ਲਗਾਤਾਰ ਵਾਧਾ ਹੋਇਆ ਹੈ। ਜਿੰਨਾ ਅਸੀਂ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਹਾਲੇ ਵੀ ਕਿ ਟੋਰਾਂਟੋ ਤੇ ਵੈਂਕੂਵਰ ਸਿੱਧੀਆਂ ਤੇ ਸਿੱਧੀਆਂ ਜੁੜਨ। ਹੋਰ ਵੀ ਡੈਸਟੀਨੇਸ਼ਨਸ ਹਨ ਜਿੱਥੋਂ ਕਿ ਸਿੱਧੀਆਂ ਫਲਾਈਟ ਸ਼ੁਰੂ ਹੋ ਸਕਦੀਆਂ ਹਨ, ਪਰ ਹਵਾਈ ਸਮਝੌਤੇ ਜਾਂ ਹੋਰ ਕੁਝ ਕਾਰਨਾਂ ਕਰਕੇ ਵਿਦੇਸ਼ ਦੀਆਂ ਏਅਰਲਾਈਨਾਂ ਅੰਮ੍ਰਿਤਸਰ ਨਹੀਂ ਆ ਪਾ ਰਹੀਆਂ ਤੇ ਉਧਰੋਂ India ਦੀਆਂ Airlines ਇਹਨਾਂ ਵਿਦੇਸ਼ੀ ਡੈਸਟੀਨੇਸ਼ਨਸ ਨੂੰ ਚਾਹੁੰਦੀਆਂ ਹਨ ਕਿ ਅਸੀਂ ਇਹਨਾਂ ਨੂੰ ਆਪਣੀਆਂ Airlines ਦੇ ਰਾਹੀਂ, ਆਪਣੀ ਏਅਰਲਾਈਨ ਰਾਹੀਂ ਕਨੈਕਟੀਵਿਟੀ ਦਈਏ।
ਸੋ ਤਕਰੀਬਨ ਤੇਈ ਲੱਖ ਨੱਬੇ ਹਜ਼ਾਰ ਯਾਤਰੀ ਇੱਥੋਂ ਡੋਮੈਸਟਿਕ Travel ਕੀਤਾ। ਮੈਜੋਰਿਟੀ ਦਿੱਲੀ ਤੋਂ ਹੈ, ਕਿਉਂਕਿ ਕਾਫੀ ਗਿਣਤੀ ਦਿੱਲੀ ਰਾਹੀਂ ਅੰਮ੍ਰਿਤਸਰ ਆਂਦੀ ਹੈ ਇੰਟਰਨੈਸ਼ਨਲ। ਸੋ ਇਹਦੇ ਵਿੱਚ ਕਾਫੀ ਜਿਹੜੀ ਡੋਮੈਸਟਿਕ ਦਿੱਲੀ ਅੰਮ੍ਰਿਤਸਰ ਟ੍ਰੈਫਿਕ ਹੈ ਜਾਂ ਮੁੰਬਈ ਅੰਮ੍ਰਿਤਸਰ, ਖਾਸ ਕਰਕੇ ਦਿੱਲੀ ਅੰਮ੍ਰਿਤਸਰ ਦੀ ਟ੍ਰੈਫਿਕ, ਉਹ ਇੰਟਰਨੈਸ਼ਨਲ ਹੈ। ਇੱਕੀ ਲੱਖ ਪਿਛਲੇ ਸਾਲ ਸਨ। ਤੇ ਹੁਣ ਗੱਲ ਕਰੀਏ ਮਾਰਚ ਮਹੀਨੇ ਦੀ, ਜਿਸ ਨੇ ਕਿ ਇਹ ਕੀਤਾ ਹੈ, ਤਿੰਨ ਲੱਖ ਤਰਤਾਲੀ ਹਜ਼ਾਰ ਯਾਤਰੀ ਸਨ ਮਾਰਚ ਦੇ ਹੁਣ ਤੱਕ ਤੇ ਸਭ ਤੋਂ ਵੱਧ। ਹਾਲੇ ਤੱਕ ਅਸੀਂ ਸਾਢੇ ਤਿੰਨ ਲੱਖ ਦਾ ਟੀਚਾ ਪਾਰ ਨਹੀਂ ਕਰ ਸਕੇ ਮਹੀਨੇ 'ਚ, ਪਰ ਤਿੰਨ ਲੱਖ ਤਰਤਾਲੀ ਹਜ਼ਾਰ ਤਿੰਨ ਸੌ ਚੁਰਾਸੀ ਤੱਕ ਪਹੁੰਚੇ ਹਾਂ। ਪਿਛਲਾ ਜਿਹੜਾ ਵੱਧ ਰਿਕਾਰਡ ਸੀਗਾ ਦਸੰਬਰ ਦੋ ਹਜ਼ਾਰ ਚੌਵੀ ਦਾ, ਉਹ ਤਿੰਨ ਲੱਖ ਸੋਲਾਂ ਹਜ਼ਾਰ ਸੀ। ਸੋ ਇਹ ਅੰਕੜੇ ਸਾਨੂੰ ਕੀ ਦਰਸਾਉਂਦੇ ਨੇ? ਸਾਡੇ ਲਈ FlyAmritsar Initiative ਵੱਲੋਂ ਇਹ ਬਹੁਤ ਇੰਪੋਰਟੈਂਟ ਹੈ। ਅਸੀਂ ਇਹਨਾਂ ਨੂੰ ਇਕੱਠੇ ਕਰਦੇ ਰਹਿੰਦੇ ਹਾਂ ਤੇ ਫਿਰ ਦੇਖਦੇ ਹਾਂ ਕੌਣ-ਕੌਣ ਯਾਤਰੀ ਕਿੱਧਰੋਂ ਆ ਰਹੇ ਨੇ। ਜਦੋਂ ਸਾਨੂੰ ਅੰਕੜੇ, we try to get the data out, ਕਿਤੋਂ ਕਿਤੋਂ ਲੱਭ ਕੇ ਅਸੀਂ, ਤਾਂ ਜੋ Airlines ਨੂੰ ਦੱਸ ਸਕੀਏ। ਜਿਹੜੀਆਂ ਵੱਡੀਆਂ Airlines ਹੁੰਦੀਆਂ ਨੇ, ਉਹ ਹਰ ਡੈਸਟੀਨੇਸ਼ਨਸ ਦਾ ਸਰਵੇ ਨਹੀਂ ਕਰਦੀਆਂ। So as a advocacy group, as a group, ਅਸੀਂ ਉਹਨਾਂ ਨੂੰ ਲਿਖਦੇ ਰਹਿੰਦੇ ਹਾਂ ਤੇ ਕੁਝ ਨਾ ਕੁਝ ਅੰਕੜੇ ਭੇਜਦੇ ਰਹਿੰਦੇ ਹਾਂ ਤਾਂ ਜੋ ਉਹ ਇਸ ਦਾ ਸਰਵੇ ਕਰ ਸਕਣ। ਸੋ ਇਸ ਕਰਕੇ ਅਸੀਂ ਸਾਰਿਆਂ ਨੂੰ ਦੁਨੀਆ ਭਰ 'ਚ ਬੇਨਤੀ ਕਰਦੇ ਹਾਂ, ਜੇਕਰ ਤੁਸੀਂ ਵਿਦੇਸ਼ ਤੋਂ ਦਿੱਲੀ ਵੀ ਆ ਰਹੇ ਹੋ, ਕੋਸ਼ਿਸ਼ ਕਰੋ ਕਿ ਦਿੱਲੀ ਅੰਮ੍ਰਿਤਸਰ ਦੀ ਫਲਾਈਟ ਲਵੋ, ਭਾਵੇਂ ਤੁਸੀਂ ਕਿਸੇ ਹੋਰ ਏਅਰਲਾਈਨ ਤੇ ਆਏ ਹੋ, ਪਰ ਉਹਨਾਂ ਦੀ ਭਾਈਵਾਲੀ ਏਅਰ India ਦੇ ਨਾਲ ਹੈ, K L M ਦੀ ਇੰਡੀਗੋ ਦੇ ਨਾਲ ਹੈ, ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ। K L M ਜਾਂ ਇਹ Airlines ਕੋਲ ਅੰਮ੍ਰਿਤਸਰ ਦੇ ਹਵਾਈ ਸਮਝੌਤੇ ਨਹੀਂ ਹਨ ਤੇ ਉਹ ਅੰਮ੍ਰਿਤਸਰ ਲਈ ਫਲਾਈਟ ਸ਼ੁਰੂ ਨਹੀਂ ਕਰ ਸਕਦੀਆਂ, ਪਰ ਅਸੀਂ ਏਅਰ India ਨਾਲ ਜ਼ਰੂਰ ਲੌਬੀ ਕਰ ਸਕਦੇ ਹਾਂ, ਜਿਵੇਂ ਕਿ ਅਸੀਂ ਟੋਰਾਂਟੋ ਤੇ ਵੈਂਕੂਵਰ ਲਈ ਕਰ ਰਹੇ ਹਾਂ। ਨਾਲ ਹੀ ਅਸੀਂ ਲੌਬੀ ਕਰ ਰਹੇ ਹਾਂ ਕਿ ਬੱਸ ਸੇਵਾ, ਆਪਣੀ ਸੂਬਾ ਸਰਕਾਰ ਨੂੰ Punjab ਦੀ ਨੂੰ ਅਸੀਂ ਕਈ ਸਾਲਾਂ ਤੋਂ ਬੇਨਤੀ ਕਰ ਰਹੇ ਨੇ। ਸਿਰਫ ਇਹ ਸਰਕਾਰ ਨਹੀਂ, ਇਹ ਸਰਕਾਰ ਦੇ ਵੀ ਤਿੰਨ ਸਾਲ ਹੋ ਗਏ ਨੇ, ਪਿਛਲੀ ਸਰਕਾਰ ਨੂੰ ਵੀ ਦੋ ਤਿੰਨ ਸਾਲ, ਕਈ ਸਾਲ ਬੇਨਤੀ ਕਰਦੇ ਰਹੇ ਕਿ ਅੰਮ੍ਰਿਤਸਰ, ਅਸੀਂ ਕੇਂਦਰ ਸਰਕਾਰ ਨੂੰ ਕਹੀ ਜਾਂਦੇ ਹਾਂ ਕਿ ਉਹ ਫਲਾਈਟਸ ਨਹੀਂ ਦਿੰਦੀਆਂ, ਜੇ ਜਦ ਕਿ ਫਲਾਈਟਸ ਤੇ ਏਅਰਲਾਈਨ ਨੇ ਸ਼ੁਰੂ ਕਰਨੀਆਂ ਹਨ, ਪਰ ਫੈਸਿਲਿਟੀਜ਼ ਉਹ ਦੇ ਰਹੇ ਨੇ। ਟਰਮੀਨਲ ਦੀ ਐਕਸਪੈਂਸ਼ਨ ਜਿਹੜੀ ਹੈ ਦਸ ਹਜ਼ਾਰ ਸਕੁਅਰ ਮੀਟਰ, ਉਹ ਪਲੈਨਿੰਗ 'ਚ ਹੈ, ਕਿਉਂਕਿ ਟਰਮੀਨਲ ਦੀ ਕਪੈਸਿਟੀ ਤਕਰੀਬਨ ਪੰਤਾਲੀ ਲੱਖ ਹੈ। ਪਰ ਆਵਰ ਕਿੰਨੇ ਪੈਸੇਂਜਰ ਜਾ ਸਕਦੇ ਨੇ? ਉਹ ਤਕਰੀਬਨ ਸੋਲਾਂ ਸੌ ਤੋਂ ਦੋ ਹਜ਼ਾਰ ਪੈਸੇਂਜਰ ਉਹਨਾਂ ਨੇ ਕਰਨੇ ਹੈ ਪਰ ਆਵਰ, ਰੋਜ਼ ਦੇ ਪਰ ਆਵਰ। ਪਰ ਉਹ ਤੇ ਆਪਣਾ ਕੰਮ ਕਰ ਰਹੇ ਨੇ, ਪਰ ਫਿਰ ਸੂਬਾ ਸਰਕਾਰ ਕੀ ਕਰ ਰਹੀ ਹੈ? ਕਾਰਗੋ ਲਈ ਕਿਸਾਨਾਂ ਨੂੰ ਤਿਆਰ ਕਰਨਾ। Airport ਤੋਂ ਦੁਬਈ ਲਈ ਪੰਜੀ ਛੱਬੀ ਫਲਾਈਟਸ ਅਸੀਂ ਦੱਸ ਰਹੇ ਹਾਂ ਦੁਬਈ ਤੇ ਸ਼ਾਰਜਾ ਲਈ, ਜਿੱਥੇ ਕਾਫੀ ਲੋਕ ਸਾਡੇ ਕੰਮ ਕਰਨ ਲਈ ਜਾਂਦੇ ਹਨ। ਜਲੰਧਰੋਂ, ਲੁਧਿਆਣਿਓਂ, ਹੁਸ਼ਿਆਰਪੁਰ, ਮੋਗੇ ਤੋਂ, ਵੱਖ-ਵੱਖ ਥਾਵਾਂ ਤੋਂ ਉਹ ਬੱਸ ਤੇ ਆ ਸਕਦੇ ਨੇ। ਸਸਤੀ ਬੱਸ ਸੇਵਾ, ਟੈਕਸੀ ਕਰਨ ਦੀ ਬਜਾਏ ਜਾਂ ਆਪਣੀਆਂ ਗੱਡੀਆਂ ਤੇ ਆਉਣ ਦੀ ਬਜਾਏ। ਕਿੰਨੇ ਜਾਣੇ ਉਹਨਾਂ ਨੂੰ ਨਾਲ ਛੱਡਣ ਆਉਣਗੇ? ਇੱਕ ਬੰਦਾ ਆਏਗਾ, ਫਿਰ ਜਾਏਗਾ। ਜੇਕਰ ਇਹਨਾਂ ਸ਼ਹਿਰਾਂ ਤੋਂ, Punjab ਦੇ ਵੱਖ-ਵੱਖ ਸ਼ਹਿਰਾਂ ਤੋਂ ਦਿੱਲੀ ਲਈ ਬੱਸ ਸੇਵਾ ਸ਼ੁਰੂ ਕੀਤੀ ਜਾ ਸਕਦੀ ਹੈ ਤੇ ਇੰਨੀਆਂ ਫਲਾਈਟਸ ਰੋਜ਼ ਦੀਆਂ, ਤਕਰੀਬਨ ਸੱਠ ਤੋਂ ਪੈਂਹਠ ਫਲਾਈਟਸ ਹਨ ਅੰਮ੍ਰਿਤਸਰ ਦੀਆਂ, ਇੰਟਰਨੈਸ਼ਨਲ ਤੇ ਡੋਮੈਸਟਿਕ।
ਜਿਨ੍ਹਾਂ ਦੀ ਆਮਦ ਤੇ ਰਵਾਨਗੀ ਹੁੰਦੀ ਹੈ, ਉਹਦੇ ਵਿੱਚੋਂ ਬਾਰਾਂ ਤੇਰਾਂ ਰੋਜ਼ ਦੀਆਂ ਫਲਾਈਟਸ ਇੰਟਰਨੈਸ਼ਨਲ ਆ ਰਹੀਆਂ ਹਨ, ਆ ਜਾ ਰਹੀਆਂ ਹਨ। ਸੋ ਲੋੜ ਹੈ Punjab ਸਰਕਾਰ ਨੂੰ ਇਸ ਵੱਲ ਧਿਆਨ ਦੇਣ ਦੀ। ਅਸੀਂ ਕਿਸੇ ਸਰਕਾਰ ਇੱਕ ਹੁਣ ਨਹੀਂ ਗੱਲ ਕਰ ਰਹੇ, ਪਿਛਲੀ ਸਰਕਾਰ ਨੇ ਵੀ ਇਗਨੋਰ ਕੀਤਾ, ਇਸ ਸਰਕਾਰ ਵੀ ਇਗਨੋਰ ਕਰ ਰਹੀ ਹੈ। ਜਦੋਂ ਕੋਈ ਗੱਲ ਆਉਂਦੀ ਹੈ ਤੇ ਚੰਡੀਗੜ੍ਹ ਜਾਂ ਨਵੇਂ ਹਵਾਈ ਅੱਡੇ ਬਣਾਉਣ ਵੱਲ ਉਹਨਾਂ ਦਾ ਧਿਆਨ ਹੈ, ਉੱਧਰ ਪੈਸੇ ਲਾ ਰਹੇ ਨੇ, ਪਰ ਜਦੋਂ ਇੱਥੋਂ ਕਹੋ ਤਾਂ ਕਹਿੰਦੇ ਫੰਡਿੰਗ ਨਹੀਂ ਹੈ। ਸੋ ਇਹ ਇਸ ਤਰ੍ਹਾਂ ਅੰਮ੍ਰਿਤਸਰ ਨਾਲ ਵਿਤਕਰਾ Punjab ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਫਿਰ ਬੇਨਤੀ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਹੋਰ ਸਾਰਿਆਂ ਨੂੰ, ਸਾਰੇ ਭਾਵੇਂ ਜਿਸ ਕਿਸੇ ਵੀ ਪਾਰਟੀ ਦੇ ਹੋਣ, ਟਰਾਂਸਪੋਰਟ ਮੰਤਰੀ ਜਿਹੜੇ ਹਨ ਸਰਦਾਰ ਲਾਲਜੀਤ ਭੁੱਲਰ ਜੀ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਬੱਸ ਸੇਵਾ ਕੁਝ ਤੇ ਸ਼ੁਰੂ ਕੀਤੀਆਂ ਜਾਣ। ਜਿਹੜੀ ਬੱਸ ਅੰਮ੍ਰਿਤਸਰੋਂ ਦਿੱਲੀ ਵੱਲ ਨੂੰ ਜਾਂਦੀ ਹੈ ਰਸਤੇ 'ਚ ਹੋ ਕੇ, ਉਹਨੂੰ Airport ਤੋਂ ਹੀ ਸ਼ੁਰੂ ਕੀਤਾ ਜਾਵੇ, ਤਾਂ ਜੋ ਉੱਧਰੋਂ ਆਏ ਨੇ ਉਹ ਸਵਾਰੀਆਂ ਜਲੰਧਰੋਂ ਚੜ੍ਹ ਕੇ ਜਿਹੜੀਆਂ ਉਤਰਦੀਆਂ ਨੇ ਉੱਥੋਂ ਚੜ੍ਹ ਕੇ ਉਹ Amritsar Airport ਆ ਸਕਣ। ਸੋ ਇੰਨੀਆਂ ਬੇਨਤੀਆਂ ਅਸੀਂ Punjab ਸਰਕਾਰ ਨੂੰ ਵੀ ਕਰਦੇ ਹਾਂ। ਤੇ ਅੰਕੜਿਆਂ ਦੀ ਫਿਰ ਗੱਲ ਕਰੀਏ ਤੇ ਇਸੇ ਤਰ੍ਹਾਂ ਹੀ ਜੇਕਰ ਪੰਜਾਬੀ ਵੱਧ ਤੋਂ ਵੱਧ ਅੰਮ੍ਰਿਤਸਰ ਨੂੰ ਤਰਜੀਹ ਦਿੰਦੇ ਰਹੇ ਤੇ ਜ਼ਰੂਰ ਅਸੀਂ ਵੀ ਜਿੰਨੀਆਂ ਇੰਟਰਨੈਸ਼ਨਲ ਹੋ ਸਕਦੀਆਂ ਨੇ, ਮਸਕਟ, ਅਬੂ ਧਾਬੀ, ਕੁਵੈਤ, ਇਹ ਮਿਡਲ ਈਸਟਰਨ ਦੀਆਂ ਕਾਫੀ ਸਾਡੇ ਪੰਜਾਬੀ ਜਿਹੜੇ ਸਾਡੇ ਲੋਕ ਜੁੜੇ ਹਨ FlyAmritsar Initiative ਨਾਲ, ਉਹ ਲਿਖਦੇ ਰਹਿੰਦੇ ਹਨ। ਸੋ ਉਮੀਦ ਕਰਦੇ ਹਾਂ ਕਿ ਉਹ ਵੀ ਇੱਥੋਂ ਫਲਾਈਟਸ ਵੱਧ ਤੋਂ ਵੱਧ ਕਨੈਕਸ਼ਨ ਲੈ ਕੇ ਆਉਣਗੇ। ਪੈਂਤੀ ਲੱਖ ਦਾ ਅੰਕੜਾ ਪਹੁੰਚਿਆ, ਚਾਲੀ ਲੱਖ, ਫਿਰ ਪੰਤਾਲੀ ਲੱਖ, ਇਸ ਤਰ੍ਹਾਂ ਸਾਡੀ ਉਮੀਦ ਸੀਗੀ। ਪਰ ਇਹ ਜਿਹੜਾ ਰੀਸੈਂਟ ਭਾਰਤ ਪਾਕਿਸਤਾਨ ਦਾ ਕਨਫਲਿਕਟ ਹੋਇਆ ਮਈ ਦੇ ਮਹੀਨੇ ਕਰਕੇ ਕਾਫੀ ਫਲਾਈਟਾਂ ਕੈਂਸਲ ਹੋਈਆਂ, ਪ੍ਰਬੰਧ ਰਿਹਾ, ਉਹਦੇ ਨਾਲ ਕੁਝ ਅਸਰ ਪਏਗਾ। ਹਾਲੇ ਨਿਓਸ ਏਅਰਲਾਈਨ ਜਿਹੜੀ ਹੈ ਉਹ ਰਿਜ਼ਿਊਮ ਨਹੀਂ ਹੋ ਸਕੀ ਮਿਲਾਨ ਲਈ, ਉਹ ਤੀਹ ਜੂਨ ਤੱਕ ਕਹਿ ਰਹੇ ਨੇ ਉਹ ਕੈਂਸਲਡ ਹੈ। ਸੋ ਇਸੇ ਤਰ੍ਹਾਂ ਕੁਝ ਹੋਰ ਫਲਾਈਟਸ ਜਿਹੜੀਆਂ ਬੈਂਕਾਕ ਤੋਂ ਸ਼ੁਰੂ ਹੋ ਗਈਆਂ ਨੇ, ਪਰ ਉਮੀਦ ਕਰਦੇ ਹਾਂ ਕਿ ਹੌਲੀ ਹੌਲੀ Airport ਫਿਰ ਤੋਂ ਫਲਾਈਟ ਸਾਰੀਆਂ ਉਹਨਾਂ ਦੀ ਗਿਣਤੀ ਪੂਰੀ ਹੋਏਗੀ। ਟੂਰਿਸਟ ਜਿਹੜਾ Punjab ਦਾ ਹੈ ਉਹ ਸਾਰਾ ਅੰਮ੍ਰਿਤਸਰ ਆਉਂਦਾ ਹੈ, ਤਕਰੀਬਨ ਪਚੱਤਰ ਪ੍ਰਤੀਸ਼ਤ ਟੂਰਿਸਟ Punjab ਦਾ ਅੰਮ੍ਰਿਤਸਰ ਆਉਂਦਾ ਹੈ। ਕਾਫੀ ਹੋਟਲ ਵੀ ਇਹਦੇ ਕਨਫਲਿਕਟ ਕਰਕੇ ਘਟੇ ਨੇ। ਉਮੀਦ ਕਰਦੇ ਹਾਂ ਕਿ ਫਿਰ ਤੋਂ ਇਹ ਟੂਰਿਜ਼ਮ ਵਧੇਗਾ। ਐਮਪਲੋਇਮੈਂਟ ਲੋਕਾਂ ਨੂੰ ਬਹੁਤ ਜ਼ਰੂਰੀ ਹੈ। ਇਸ ਇੱਕ ਬੇਸ ਹੈ, ਸਿਰਫ ਵਿਦੇਸ਼ ਤੋਂ ਜਿਹੜੇ ਫਰੈਂਡਸ ਐਂਡ ਫੈਮਿਲੀ ਜਿਹੜੀਆਂ ਆਉਂਦੀਆਂ ਨੇ ਸਿਰਫ ਉਹਨਾਂ ਕਰਕੇ ਨਹੀਂ, ਹੋਰਨਾਂ ਟੂਰਿਜ਼ਮ ਕਰਕੇ ਵੀ ਅੰਮ੍ਰਿਤਸਰ Punjab ਦੀ ਇਕਨੋਮੀ ਨੂੰ ਬਹੁਤ ਫਾਇਦਾ ਹੋ ਰਿਹਾ ਹੈ। ਤੇ ਜ਼ਰੂਰੀ ਹੈ ਕਿ Punjab ਤੋਂ ਵੱਧ ਤੋਂ ਵੱਧ Punjab ਲਈ ਲੋਕ ਆਉਣ, ਅੰਮ੍ਰਿਤਸਰ ਆਉਣ, ਤਾਂ ਜੋ ਇੱਥੋਂ ਦਾ ਟੂਰਿਜ਼ਮ ਸੈਕਟਰ ਜਿਹੜਾ ਹੈ ਉਹ ਇਸੇ ਤਰ੍ਹਾਂ ਹੀ ਪ੍ਰਫੁੱਲਤ ਹੁੰਦਾ ਰਹੇ। ਤੇ ਵਿਦੇਸ਼ ਤੋਂ ਵੀ ਅਸੀਂ ਲਗਾਤਾਰ ਬੇਨਤੀ, ਮੰਗ, ਅਪਰੋਚ ਅਸੀਂ ਕਰ ਰਹੇ ਹਾਂ ਏਅਰਲਾਈਨ ਨੂੰ, ਖਾਸ ਕਰਕੇ ਏਅਰ India ਨੂੰ, ਕਿ ਅੰਮ੍ਰਿਤਸਰ ਤੋਂ ਟੋਰਾਂਟੋ ਜਾਂ ਵੈਂਕੂਵਰ ਤੇ ਈਵਨ ਕੈਲਗਰੀ ਵੀ, ਕਿਉਂਕਿ ਹੁਣ ਕਾਫੀ ਗਿਣਤੀ, ਜੇਕਰ ਉਹਨਾਂ ਨਵਾਂ ਰੂਟ ਸ਼ੁਰੂ ਕਰਨਾ ਹੈ ਹਫਤੇ 'ਚ ਦੋ ਜਾਂ ਤਿੰਨ ਦਿਨ ਉਹ ਫਲਾਈਟ ਸ਼ੁਰੂ ਕੀਤੀ ਜਾਵੇ। ਆਸ ਕਰਦੇ ਹਾਂ ਕਿ ਨਿਓਸ ਦੀ ਵੀ ਤੁਸੀਂ ਸਾਰੇ ਸਪੋਰਟ ਕਰ ਰਹੇ ਹੋ ਪੰਜਾਬੀ। ਅਸੀਂ ਕੋਈ travel agency, travel agent, airline ਜਾਂ Airport ਨਹੀਂ ਹਾਂ।
ਅਸੀਂ ਇੱਕ ਐਡਵੋਕੇਸੀ ਗਰੁੱਪ ਰੀਚ ਆਊਟ ਕਰਦੇ ਹਾਂ ਸਰਕਾਰਾਂ ਤੱਕ, Airlines ਤੱਕ, ਹੋਰ ਵੀ ਕੋਈ ਸਟੇਕ ਹੋਲਡਰਸ ਤੱਕ, ਤਾਂ ਜੋ ਇੱਥੋਂ ਸਿੱਧੀ ਫਲਾਈਟ ਸ਼ੁਰੂ ਹੋ ਸਕਣ, Airport ਡਿਵੈਲਪ ਹੋ ਸਕੇ। ਸੋ ਇਸੇ ਤਰ੍ਹਾਂ ਜੁੜੇ ਰਹੋ FlyAmritsar Initiative ਨਾਲ। ਹੋਰ ਜਾਣਕਾਰੀ ਲੈ ਕੇ ਫਿਰ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।